ਲੱਗਦਾ ਹੁਣ ਗੱਲ ਇਹਦੇ ਪੱਲੇ ਪੈ ਜਾਏਗੀ। ਇਸ਼ਕਾਂ ਤੇ ਮੈਂ ਇੱਕ ਮੋਹਰਾ ਬਣਾਇਆ ਹੈ। ਅਸਲ 'ਚ ਮੈਨੂੰ ਸ਼ੁਰੂ ਤੋਂ ਹੀ ਨਹੀਂ ਪਸੰਦ, ਮੈਂ ਇਹਨੂੰ ਘਰੋਂ ਕੱਢਣਾ ਚਾਹੁੰਦੀ ਆ। ਗੋਲਡੀ ਨੇ ਵਿਆਹ ਆਪਣੀ ਮਰਜ਼ੀ ਨਾਲ ਕਰਾਇਆ।
ਹਾਏ ਰੱਬਾ, ਕੀ ਬਣਾਈਏ, ਕੋਈ ਸਮਝ ਹੀ ਨਹੀਂ ਲੱਗਣ ਦੀ। ਉਹ ਬਣਾ ਲਓ, ਉਹ ਨਹੀਂ ਕੁਛ ਖਾਂਦੇ, ਉਹ ਬਣਾ ਲਈਏ ਫਿਰ ਉਹਨਾਂ ਨੇ ਨਹੀਂ ਖਾਣਾ। ਇਹਨਾਂ ਨੂੰ ਕਹਿੰਦੀ ਆ ਬਾਜ਼ਾਰ ਚੱਲੋ, ਥੋੜ੍ਹਾ ਸਮਾਨ ਵੀ ਲਿਆਉਣ ਵਾਲਾ। ਉਹ ਇਸ਼ਿਕਾ ਵੀ ਕਹਿੰਦੀ ਸੀ ਮੈਂ ਥੋੜ੍ਹਾ ਸਟੇਸ਼ਨਰੀ ਦਾ ਸਮਾਨ ਲਿਆਉਣਾ ਵਾ ਤੇ ਚਾਚੀ ਮੇਰਾ ਉਹ ਲੈ ਆਇਓ। ਇਸ ਤਰ੍ਹਾਂ ਕਰਾਂਗੀ, ਨਾਲ ਉਹਦਾ ਸਟੇਸ਼ਨਰੀ ਦਾ ਸਮਾਨ ਲੈਵਾਂਗੀ ਤੇ ਨਾਲ ਵੇਖ ਲਾਂਗੇ ਜੇ ਬਾਜ਼ਾਰੋਂ ਹੀ ਕੁਛ ਬਣਿਆ ਬਣਾਇਆ ਲੈ ਕੇ ਆਉਣਾ ਹੋਏਗਾ ਨਾ ਤੇ ਉਹ ਲੈ ਆਵਾਂਗੇ। ਤੇ ਕਹਿੰਦੀ ਸੀ ਮੈਨੂੰ ਚੌਕਸ ਬਣਾ ਦਿਓ ਤੇ ਹੁਣੇ ਮੈਂ ਬਣਾ ਦਿੰਦੀ ਆ। ਸਬਜ਼ੀ ਤੇ ਫਰਿੱਜ 'ਚ ਕੋਈ ਹੈ ਹੀ ਨਹੀਂ ਆ, ਕੱਚੀ ਸਬਜ਼ੀ ਹੋਵੇ ਤੇ ਮੈਂ ਬਣਾਵਾਂ। ਮੰਮੀ ਤੇ ਕਹਿਣ ਤੇ ਸੀ ਮੈਂ ਹੁਣੇ ਆ ਗਈ ਆ, ਮੰਮੀ ਵੀ ਨਹੀਂ ਆਏ ਹੈ। ਰਿਧੀ ਦਾ ਫੋਨ। ਹੈਲੋ।
ਹੈਲੋ।
ਹਾਂ ਰਿਧੀ।
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ, ਕੀ ਹਾਲ ਜੇ?
ਵਧੀਆ ਵਧੀਆ, ਤੂੰ ਸੁਣਾ, ਤੂੰ ਕਿਵੇਂ ਆ?
ਮੈਂ ਵੀ ਠੀਕ ਆ। ਹੁਣੇ ਹੀ ਘਰ ਆਈ ਆ, ਆਂਦੇ ਹੀ ਤੁਹਾਨੂੰ ਕਾਲ ਕਰਤੀ ਹੈ। ਤੁਹਾਨੂੰ ਇੱਕ ਖੁਸ਼ਖਬਰੀ ਦੇਣੀ ਹੈ ਮੈਂ।
ਘਰ ਆਈ ਆ? ਖੁਸ਼ਖਬਰੀ? ਕੀ ਮਤਲਬ ਆ? ਬੁਝਾਰਤਾਂ ਜਿਹੀਆਂ ਨਾ ਪਾ, ਮੈਨੂੰ ਸਾਫ਼-ਸਾਫ਼ ਦੱਸ।
ਸਾਫ਼ ਸਾਫ਼ ਕੀ ਦੱਸਦਾ, ਤੁਸੀਂ ਆਪੇ ਖੁਸ਼ ਹੋ ਜਾਣਾ ਸੁਣ ਕੇ ਜੋ ਮੈਂ ਦੱਸਣਾ ਹੈ।
ਦੱਸ ਤੇ ਸਹੀ ਗੱਲ ਕੀ ਆ, ਹੁਣ ਨਾ ਮੇਰੇ ਪੇਟ 'ਚ ਦਰਦ ਹੋਣ ਲੱਗ ਪਈ ਆ, ਤੂੰ ਮੈਨੂੰ ਦੱਸੇਂਗੀ ਨਹੀਂ ਜਦੋਂ ਤੱਕ।
ਹਾਂ, ਦੱਸਦੀ ਹਾਂ, ਰੁਕ ਜੋ। ਤੁਹਾਨੂੰ ਪਤਾ ਹੈ, ਅੱਜ ਮੈਂ ਕਾਲਜ ਗਈ ਸੀ।
ਹੈਂ, ਕਾਲਜ?
ਸਿਲਾਈ ਨਹੀਂ, ਸਿਲਾਈ ਤੇ ਨਹੀਂ, ਕਾਲਜ।
ਉਹ ਮੰਮੀ ਕਿਵੇਂ ਮੰਨ ਗਏ ਤੈਨੂੰ ਕਾਲਜ ਭੇਜਣ ਤੋਂ, ਕਿ ਪਾਪਾ ਦੇ ਨਾਲ ਲੜਾਈ ਕਰਵਾ ਕੇ ਤੇ ਫਿਰ ਕਾਲਜ ਗਈ ਆ?
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਹੋਈ।
ਹਾਂ।
ਦੇਖ ਲਓ, ਮੰਮੀ ਨੇ ਖੁਦ ਕਿਹਾ ਸਿਲਾਈ ਤੇ ਨਹੀਂ ਜਾਣਾ, ਤੂੰ ਆਪਣੀ ਪੜ੍ਹਾਈ ਕੰਟੀਨਿਊ ਕਰ ਤੇ ਕਾਲਜ ਜਾ। ਤੇ ਮੈਂ ਅੱਜ ਕਾਲਜ ਗਈ ਸੀ।
ਹਾਏ, ਸੱਚੀ?
ਹਾਂ, ਸਾਰੀਆਂ ਫਰੈਂਡਸ ਮੈਨੂੰ ਮਿਲੀਆਂ, ਤੁਹਾਡੇ ਬਾਰੇ ਵੀ ਪੁੱਛਦੀਆਂ ਸੀ। ਨਾਲੇ ਬੜਾ ਇੰਜੋਏ ਯਾਰ, ਬੜਾ ਹੀ ਮਜ਼ਾ ਆਇਆ ਅੱਜ।
ਨਾ ਮੈਨੂੰ ਇੱਕ ਗੱਲ ਦੱਸ, ਇਹ ਸਭ ਕੁਝ ਹੋਇਆ ਕਿਸ ਤਰ੍ਹਾਂ? ਮਾਤਾ ਸ਼੍ਰੀ ਇੰਨੇ ਗੁੱਸੇ 'ਚ ਸੀਗੇ, ਉਹ ਕਿਵੇਂ ਮੰਨ ਗਏ?
ਕੁਛ ਨਾ ਪੁੱਛੋ, ਚਮਤਕਾਰ ਹੀ ਹੈਗਾ। ਤੁਹਾਨੂੰ ਮੈਂ ਕੀ ਦੱਸਾਂ, ਮੈਂ ਤੇ ਜਾਂਦੀ ਵੀ ਚੱਲੀ ਸੀ ਸਿਲਾਈ ਤੇ, ਉਹ ਸਮਾਨ ਲੱਭਦੀ ਵੀ ਸੀ, ਇੰਚੀ ਟੇਪ ਨਾ ਲੱਭੇ। ਇੰਚੀ ਟੇਪ ਲੱਭਿਆ ਤੇ ਮੰਮੀ ਆ ਗਏ ਮੇਰੇ ਪਿੱਛੇ, ਕਹਿੰਦੇ ਰਿੱਧੀ ਕੀ ਕਰਦੀ ਪਈ ਐ? ਮੈਂ ਕਿਹਾ ਮੈਂ ਸਮਾਨ ਲੱਭਦੀ ਪਈ ਆ। ਕਹਿੰਦੇ ਕਾਹਦਾ? ਮੈਂ ਕਿਹਾ ਇੰਚੀ ਟੇਪ। ਕਹਿੰਦੇ ਛੱਡ ਦੇ, ਨਹੀਂ ਲੱਭਣਾ। ਮੈਂ ਕਿਹਾ ਕੀ ਮਤਲਬ? ਕਹਿੰਦੇ ਅੱਜ ਤੋਂ ਬਾਅਦ ਤੂੰ ਕੰਟੀਨਿਊ ਕਾਲਜ ਆਏਂਗੀ। ਮੈਂ ਹੈਰਾਨ। ਪਰ ਇੱਕ ਗੱਲ ਦੱਸਾਂ ਤੁਹਾਨੂੰ?
ਹਾਂ, ਦੱਸ।
ਉਹ ਜਿਹੜਾ ਆਪਣਾ ਛੋਟਾ ਨਹੀਂ ਹੈਗਾ, ਛੋਟਾ ਭਰਾ ਸਾਡਾ, ਸ਼ਦਾਈ, ਅਜੇ ਉਹ ਪਤਾ ਕੀ ਕਹਿੰਦਾ?
ਹਾਂ, ਅਜੇ। ਹੂੰ।
ਕਹਿੰਦਾ ਇਹਦੀ ਹਿੰਮਤ ਨਹੀਂ ਹੋਏਗੀ, ਇਹ ਕਾਲਜ ਨਹੀਂ ਜਾਏਗੀ, ਦਲੀਜਾਂ ਨਹੀਂ ਪਾਰ ਕਰੇਗੀ। ਲੇਕਿਨ ਮੰਮੀ ਨੇ ਉਹਨੂੰ ਡਾਂਟਿਆ, ਉਹਦੇ ਕੰਨ ਖਿੱਚੇ ਔਰ ਵੱਡੇ ਭਾਜੀ ਨੂੰ ਕਿਹਾ ਕਿ ਹਾਂ, ਇਹ ਤੇਰੀ ਡਿਊਟੀ ਹੈ, ਇਹਨੂੰ ਰੋਜ਼ ਕਾਲਜ ਲੈ ਕੇ ਜਾਣਾ ਔਰ ਘਰ ਵੀ ਲੈ ਕੇ ਆਣਾ।
ਚੱਲ ਉਹ ਸਾਰੀਆਂ ਗੱਲਾਂ ਠੀਕ ਆ। ਰਿਧੀ, ਮੈਨੂੰ ਇੱਕ ਗੱਲ ਦੱਸ, ਮੰਮੀ ਮੈਨੂੰ ਯਾਦ ਕਰਦੇ ਆ ਕਿ ਨਹੀਂ ਕਰਦੇ?
ਯਾਦ ਕੀ ਦੱਸਾਂ, ਪਲ ਪਲ ਯਾਦ ਕਰਦੇ ਐ।
ਤੂੰ ਕਹਿੰਦੀ ਆ ਮੰਮੀ ਮੈਨੂੰ ਯਾਦ ਕਰਦੇ ਆ, ਤੇ ਮੈਨੂੰ ਕਦੀ ਫੋਨ ਕਿਉਂ ਨਹੀਂ ਕੀਤਾ ਉਹਨਾਂ ਨੇ, ਜਾਂ ਕਦੀ ਮਿਲਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ?
ਓਹੋ, ਇੱਕ ਗੱਲ ਹੋਰ ਦੱਸਾਂ, ਇਹ ਵੀ ਟਾਈਮ ਬੜੀ ਜਲਦੀ ਆਊਗਾ ਜਿੱਦਣ ਮੰਮੀ ਤੇ ਮੈਂ ਤੁਹਾਡੇ ਘਰ ਆਵਾਂਗੇ ਤੁਹਾਨੂੰ ਲੈਣ। ਬਹੁਤ ਜਲਦੀ ਟਾਈਮ ਆਏਗਾ ਇਹ ਵੀ।
ਚੱਲ ਠੀਕ ਆ, ਮੈਂ ਤੇ ਇਹੋ ਹੀ ਚਾਹੁੰਦੀ ਕਿ ਉਹ ਟਾਈਮ ਛੇਤੀ ਆਵੇ। ਚੱਲ ਠੀਕ ਆ, ਫਿਰ ਮੈਂ ਤੈਨੂੰ ਨਾ ਬਾਅਦ ਚੋਂ ਕਾਲ ਕਰਦੀ ਆ, ਮੈਨੂੰ ਨਾ ਥੋੜਾ ਕੰਮ ਹੈਗਾ ਵਾ, ਫੇਰ ਗੱਲ ਕਰਦੇ ਆਪਾਂ, ਠੀਕ ਆ?
ਠੀਕ ਹੈ, ਚਲੋ ਸਤਿ ਸ਼੍ਰੀ ਅਕਾਲ, ਧਿਆਨ ਰੱਖਿਓ ਆਪਣਾ।
Okay bye.
Okay bye.
ਹਾਏ ਰੱਬਾ, ਸੱਚੀ ਮੰਮੀ ਮੈਨੂੰ ਯਾਦ ਕਰਦੇ ਆ। ਰਿਧੀ ਤੇ ਇਹੋ ਹੀ ਕਹਿੰਦੀ ਆ, ਜਲਦੀ ਰੱਬਾ ਉਹ ਦਿਨ ਆਵੇ ਜਦੋਂ ਮੇਰੀ ਮਾਂ ਮੈਨੂੰ ਮਿਲਣ ਆਵੇ ਤੇ ਮੈਂ ਉਹਨੂੰ ਘੁੱਟ ਕੇ ਗਲੇ ਲੱਗਾ, ਜੋ ਵੀ ਗਿਲੇ ਸ਼ਿਕਵੇ ਆ ਸਾਰੇ ਹੀ ਦੂਰ ਹੋ ਜਾਣ।
ਕਿਰਨ,
ਹਾਂਜੀ ਮੰਮੀ।
ਕੀ ਕਰਦੀ ਪਈ ਪੁੱਤਰ?
ਕੁਛ ਨਹੀਂ, ਮੈਂ ਕਿਹਾ ਚਾਹ ਬਣਾ ਦੇਵਾਂ ਤੁਹਾਡੇ ਵਾਸਤੇ।
ਕੋਈ ਨਹੀਂ, ਤੂੰ ਜਰਾ ਸੇਕ ਘੱਟ ਕਰਕੇ ਮੇਰੀ ਗੱਲ ਸੁਣ ਖਾ ਪਹਿਲੇ ਜਰਾ ਆ ਕੇ।
ਹਾਂਜੀ ਆਈ, ਬੈਠੋ, ਆ ਗਈ।
ਆ ਜਾ ਮੇਰਾ ਬੱਚਾ। ਆਏ ਹਾਏ, ਵਿਚਾਰੀ ਨੂੰ ਚਾਹ ਦਾ ਹੀ ਫਿਕਰ ਲੱਗਾ ਪਿਆ। ਆ ਜਾ ਇੱਕ ਮਿੰਟ।
ਬਸ ਆ ਗਈ ਮੰਮੀ, ਆ ਗਈ।
ਸੇਕ ਘੱਟ ਕਰ ਆਈ ਹੈ ਨਾ?
ਹਾਂਜੀ ਹਾਂਜੀ, ਸੇਕ ਘੱਟ ਕਰਤਾ।
ਮੇਰੀ ਗੱਲ ਸੁਣ, ਮੇਰਾ ਗਲਾ ਖਰਾਬ ਹੈ, ਥੋੜੇ ਵਿੱਚ ਮਲੱਠੀ ਪਾ ਲੈਣੀ ਸੀ ਥੋੜੀ ਚਾਹ 'ਚ।
ਉਹ ਪਾਊਡਰ ਜਿਹਾ ਬਣਾਇਆ ਨਾ, ਉਹ 'ਚ ਸਾਰਾ ਕੁਝ ਪਾਇਆ ਹੋਇਆ ਵਾ।
ਅੱਛਾ।
ਉਹ ਨਾ ਮੈਨੂੰ ਮੰਮੀ ਨੇ ਜਾਚ ਸਿਖਾਈ ਸੀਗੀ ਮਸਾਲਾ ਬਣਾਉਣ ਦੀ। ਆਪਾਂ ਘਰ ਇਸ ਤਰ੍ਹਾਂ ਹੀ ਬਣਾ ਕੇ ਰੱਖ ਦਈਦਾ ਹੁੰਦਾ ਸੀਗਾ ਤੇ ਫਿਰ ਉਹਦੀ ਚਾਹ ਪੀਦੀ ਸੀ। ਸਾਰੇ ਮਸਾਲੇ ਵਿੱਚ ਲੌਂਗ, ਕਾਲੀ ਮਿਰਚ, ਤੇਜ ਪੱਤਾ, ਦਾਲਚੀਨੀ, ਮਲੱਠੀ, ਗੁਲਾਬ ਦੀਆਂ ਪੰਖੜੀਆਂ, ਬੜਾ ਕੁਛ।
ਅੱਛਾ, ਸਾਰਾ ਕੁਝ ਹੀ ਪਾ ਛੱਡਦੇ ਜੀ।
ਹਾਂਜੀ, ਸਾਰਾ ਕੁਝ ਪਾ ਕੇ ਉਹਨੂੰ ਗ੍ਰਾਈਂਡ ਕਰ ਲਈਦਾ ਸੀਗਾ।
ਸਿਆਣੀ ਮਾਂ ਦੀ ਸਿਆਣੀ ਧੀ। ਵੈਸੇ ਵੀ ਮੇਰੀ ਕਿਰਨ ਬਹੁਤ ਸਿਆਣੀ ਹੈ। ਮੈਂ ਸੋਚਦੀ ਸੀ ਮੇਰੀ ਪੂਜਾ ਹੀ ਸਿਆਣੀ ਹੈ, ਪਰ ਮੇਰੀ ਕਿਰਨ ਉਸ ਤੋਂ ਵੀ ਵੱਧ ਕੇ ਸਿਆਣੀ ਆਈ ਹੈ। ਚੰਗੇ ਕਰਮ ਕਰਕੇ ਆਈ ਹਾਂ ਔਰ ਮੋਤੀ ਦਾਨ ਕਰਕੇ ਆਈ ਹਾਂ। ਇਹ ਜੇ ਨੂੰਹਾਂ ਮਿਲੀਆਂ ਨੇ ਮੈਨੂੰ, ਜਿਹੜੀ ਧੀਆਂ ਤੋਂ ਵੱਧ ਮੇਰਾ ਪਿਆਰ ਕਰਦੀਆਂ ਨੇ, ਮੇਰਾ ਧਿਆਨ ਰੱਖਦੀਆਂ ਨੇ। ਕਿਰਨ ਪੁੱਤ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ ਮੰਮੀ, ਦੱਸੋ।
ਪੁੱਛਾਂ ਨਾ?
ਹਾਂ ਹਾਂ, ਪੁੱਛੋ, ਸੱਸ ਵੀ ਤੇ ਮਾਂ ਹੀ ਹੁੰਦੀ ਹੈ ਨਾ।
ਮਾਂ ਹੁੰਦੀ ਨਹੀਂ, ਮਾਂ ਹੁੰਦੀ ਹੈਗੀ ਹੈ।
ਤੇ ਮੇਰੀ ਗੱਲ ਸੁਣ ਕਿਰਨ, ਬੱਚੇ, ਮੈਨੂੰ ਨਹੀਂ ਪਤਾ ਕੀ ਸੱਚ ਹੈ, ਕੀ ਝੂਠ ਹੈ। ਜੋ ਵੀ ਗੱਲ ਹੈ ਨਾ ਬੇਟੇ, ਵੇਖ, ਸਾਹਿਲ ਤੇਰਾ ਦਿਓਰ ਹੈ, ਠੀਕ ਹੈ, ਤੂੰ ਉਹਦੀ ਭਾਬੀ ਹੈ। ਅਜੇ ਤੇ ਅਰਜੁਨ ਪੁੱਤਰ, ਉਹ ਤੇਰੇ ਭਰਾ ਨੇ। ਸਾਹਿਲ ਤੇਰਾ ਦਿਓਰ ਹੈ। ਦਿਓਰ ਭਰਾ ਨਹੀਂ ਬਣ ਸਕਦਾ ਤੇ ਭਾਬੀ ਭੈਣ ਨਹੀਂ ਬਣ ਸਕਦੀ। ਇਹ ਦਿਓਰ ਭਾਬੀ ਦਾ ਰਿਸ਼ਤਾ ਹੈ।
ਮੰਮੀ, ਕਿਉਂ? ਦਿਓਰ ਭਰਾ ਕਿਉਂ ਨਹੀਂ ਬਣ ਸਕਦੇ?
ਨਹੀਂ ਪੁੱਤਰ, ਨਹੀਂ ਬਣ ਸਕਦੇ। ਭੈਣ ਭਰਾ ਆਪਸ ਵਿੱਚ ਕਿੰਨਾ ਲੜਦੇ ਨੇ, ਕੀ ਗੱਲਾਂ ਨਹੀਂ ਕਰਦੇ, ਮਾਰਦੇ ਨੇ, ਕੁੱਟਦੇ ਨੇ, ਹੱਥੋਂ ਹੱਥੀ ਵੀ ਪੈ ਜਾਂਦੇ ਨੇ, ਗੁੱਤਾਂ ਵੀ ਫੜ ਕੇ ਇੱਕ ਦੂਜੇ ਦੇ ਘੁਮਾ ਛੱਡਦੇ ਨੇ, ਤੇ ਫਿਰ ਵੀ ਅਸੀਂ ਨਫ਼ਰਤ ਤੇ ਨਹੀਂ ਨਾ ਕਰਦੇ ਆਪਣੇ ਭਰਾਵਾਂ ਤੋਂ। ਤੇ ਦਿਓਰ ਇੰਨਾ ਕੁ ਵੀ ਬੋਲ ਬੋਲੇਗਾ ਨਾ ਤੇ ਭਾਬੀ ਨੂੰ ਚੁੱਭ ਜਾਏਗਾ ਵੀ ਕਿਉਂ ਕਿਹਾ, ਤੇ ਉਹ ਗੱਲ ਉਹਨੂੰ ਭੁੱਲਣੀ ਨਹੀਂ, ਉਹਨੇ ਉਹ ਗੱਲ ਫੜ ਲੈਣੀ ਕਿ ਮੈਨੂੰ ਆਹ ਗੱਲ ਕਿਉਂ ਕਹੀ। ਇਸ ਕਰਕੇ ਮੈਂ ਕਿਹਾ ਕਿ ਭਰਾ ਭਰਾ ਹੀ ਹੁੰਦੇ ਨੇ ਤੇ ਦਿਓਰ ਦਿਓਰ ਹੀ ਹੁੰਦਾ। ਤੇ ਨਾਲ ਮੈਂ ਤੈਨੂੰ ਇੱਕ ਗੱਲ ਦੱਸਾਂ ਕਿਰਨ ਪੁੱਤ, ਤੂੰ ਆਪਣੀ ਸਮਝਦਾਰੀ ਨਾਲ, ਆਪਣੀ ਸਿਆਣਪ ਦੇ ਨਾਲ ਤੂੰ ਆਪਣੀ ਮੰਮੀ ਪਾਪਾ ਨੂੰ ਪੂਰਾ ਰਾਜੀ ਕਰ ਲਿਆ ਵਿਆਹ ਵਾਸਤੇ, ਉਹਨਾਂ ਨੂੰ ਕਿਵੇਂ ਸਮਝਾਇਆ। ਪਰ ਇੱਕ ਗੱਲ ਹੀ ਕਿਰਨ, ਤੂੰ ਬੜੀ ਅੱਛੀ ਕੁੜੀ ਹੈ, ਬਹੁਤ ਜ਼ਿਆਦਾ ਅੱਛੀ ਕੁੜੀ ਹੈ ਕਿ ਜਿੰਨੇ ਗੋਲਡੀ ਨੂੰ ਇਹ ਗੱਲ ਕਹੀ ਕਿ ਜੇ ਤੂੰ ਮੈਨੂੰ ਪਿਆਰ ਕਰਦਾ ਹੈ ਨਾ ਤੇ ਮੇਰੇ ਨਾਲ ਵਿਆਹ ਕਰ ਤੇ ਆਪਣੇ ਘਰਦਿਆਂ ਨਾਲ ਗੱਲ ਕਰ, ਬਾਕੀ ਮੈਂ ਟਾਈਮ ਪਾਸ ਨਹੀਂ ਹੈਗੀ। ਇਹ ਗੱਲ ਉਹੀ ਕੁੜੀ ਕਹਿ ਸਕਦੀ ਏ ਜਿਹੜੀ ਕੁੜੀ ਇੱਕ ਸੁਲਝੀ ਹੋਏਗੀ ਔਰ ਬੜੀ ਸਮਝਦਾਰ ਹੋਏਗੀ। ਜਦੋਂ ਮੈਨੂੰ ਗੋਲਡੀ ਨੇ ਇਹ ਗੱਲ ਕਹੀ ਸੀ ਨਾ ਕਿਰਨ, ਤੂੰ ਯਕੀਨ ਮੰਨ, ਮੈਨੂੰ ਉਦੋਂ ਨਾ ਸਾਰੀ ਦੁਨੀਆ ਤੋਂ ਵੱਧ ਸਿਆਣਾ ਤੇਰੇ ਤੋਂ ਵੱਧ ਕੋਈ ਨਹੀਂ ਸੀ ਨਜ਼ਰ ਆਇਆ। ਮੈਂ ਕਿਹਾ ਇਹ ਕੁੜੀ ਮੇਰੇ ਗੋਲਡੀ ਵਾਸਤੇ ਸਭ ਤੋਂ ਜ਼ਿਆਦਾ ਵਧੀਆ ਕੁੜੀ ਹੈ ਕਿ ਜਿਹਨੇ ਇੰਨੀ ਗੱਲ ਨਾ ਕਹਿਤੀ ਕਿ ਆਪਣੇ ਘਰਦਿਆਂ ਨਾਲ ਗੱਲ ਕਰ, ਔਰ 2 ਦਿਨਾਂ 'ਚ ਕਰਨ ਨੂੰ ਕਿਰਨ ਤੂੰ ਕੀ ਨਹੀਂ ਸੀ ਕਰ ਸਕਦੀ, ਪਰ ਨਹੀਂ, ਤੂੰ ਆਪਣੇ ਮੰਮੀ ਪਾਪਾ ਦੀ ਇੱਜ਼ਤ ਵੇਖੀ, ਸਭ ਕੁਝ ਦੇਖਿਆ, ਹਰ ਚੀਜ਼ ਸੋਚੀ ਪੁੱਤਰ। ਇਸ ਕਰਕੇ ਮੈਨੂੰ ਤੇਰੇ ਤੇ ਮਾਣ ਹੈ ਬਿਲਕੁਲ। ਮੈਂ ਖੁਸ਼ ਹੋ ਕੇ ਕਹਿੰਦੀ ਹਾਂ ਕਿ ਕਿਰਨ ਮੇਰੀ ਨੂੰਹ ਹੈ। ਔਰ ਕਿਰਨ, ਮੈਨੂੰ ਜਿੱਥੋਂ ਤੱਕ ਉਮੀਦ ਹੈ ਨਾ ਔਰ ਤੇਰੇ ਤੇ ਭਰੋਸਾ ਪੂਰਾ ਹੈ ਕਿ ਮੇਰੀ ਕਿਰਨ ਕਦੀ ਵੀ ਕੋਈ ਗਲਤ ਡਿਸੀਜਨ ਨਹੀਂ ਲਏਗੀ, ਜੋ ਕੁਝ ਕਰੇਗੀ ਨਾ ਸਹੀ ਕਰੇਗੀ। ਕਦੀ ਵੀ ਇੱਕ ਗੱਲ ਕਵਾਂ ਕਿਰਨ, ਕਦੀ ਕਦੀ ਨਾ ਕੰਨੋਂ ਸੁਣੀ ਗੱਲ ਵੀ ਗਲਤ ਹੁੰਦੀ ਆ ਤੇ ਅੱਖੀ ਵੇਖਿਆ ਵੀ ਗਲਤ ਹੁੰਦਾ ਹੈ।
ਇਹ ਗੱਲ ਜ਼ਰੂਰ ਸਮਝ ਲਈ ਪੁੱਤਰ। ਬਾਕੀ ਜੇ ਮੇਰੀ ਕੋਈ ਗੱਲ ਤੈਨੂੰ ਚੰਗੀ ਨਾ ਲੱਗੇ ਤੇ ਉਹਨੂੰ ਭੁੱਲ ਜੀ।
ਨਹੀਂ ਨਹੀਂ ਮੰਮੀ, ਇਹੋ ਜਿਹੀ ਤੇ ਕੋਈ ਗੱਲ ਨਹੀਂ ਆ। ਮਾਵਾਂ ਧੀਆਂ ਨੂੰ ਸਮਝਾਉਂਦੀਆਂ ਹੀ ਆ। ਮੈਨੂੰ ਤੁਹਾਡੀ ਕਿਸੇ ਗੱਲ ਦਾ ਬੁਰਾ ਨਹੀਂ ਲੱਗਾ।
ਮੇਰੀ ਧੀ ਬੜੀ ਸਿਆਣੀ ਹੈ। ਉਹ ਵੇਖ ਲੈ, ਮੇਰੀ ਤੇ ਚਾਹ ਵੀ ਸੁੱਕ ਗਈ ਆ। ਤੇ ਮੇਰੀ ਗੱਲ ਸੁਣ, ਚਾਹ ਬਣਾ ਕੇ ਮੇਰੇ ਕਮਰੇ 'ਚ ਲਿਆ ਤੇ ਕੁਛ ਭੁਜਿਆ ਭੱਜੇ ਨਾਲ ਲਿਆਈ, ਬਸ ਇੱਕ ਰਸ ਲੈ ਆਈ ਮੇਰਾ, ਤੇ ਆਪਣੀ ਵੀ ਚਾਹ ਨਾਲ ਹੀ ਲਿਆਈ। ਤੇ ਪੂਜਾ ਵੇਖ ਕੀ ਵੀ ਕਰਦੀ ਆ।
ਠੀਕ।
ਹੈ?
ਹਾਂਜੀ, ਠੀਕ ਆ।
ਜਾਵਾ ਕਮਰੇ 'ਚ?
ਹਾਂਜੀ ਮੰਮੀ। ਸਹੀ ਕਹਿ ਕੇ ਗਏ ਆ ਮੰਮੀ ਕਿ ਤੂੰ ਇੰਨੀ ਸਮਝਦਾਰ ਹੁੰਦੀ ਸੀ। ਮੈਂ ਇੰਨੀ ਸਮਝਦਾਰ ਹੁੰਦੇ ਹੋਏ ਵੀ ਕਿਸ ਤਰ੍ਹਾਂ ਇਹ ਸਾਰਾ ਕੁਝ ਕਰ ਸਕਦੀ ਹਾਂ? ਦਾਦੀ ਦੀਆਂ ਗੱਲਾਂ 'ਚ ਆ ਕੇ। ਇਹੋ ਜਿਹੇ ਸੰਸਕਾਰ ਤੇ ਨਹੀਂ ਮੇਰੇ ਘਰਦਿਆਂ ਨੇ ਮੈਨੂੰ ਦਿੱਤੇ ਸੀਗੇ ਕਿ ਮੈਂ ਲੜਾਈ ਕਰਾਂ ਜਾਂ ਲੜਾਈ ਕਰਾਵਾਂ। ਘਰ 'ਚ ਸਭ ਤੋਂ ਵੱਡੀ ਮੈਂ ਤੇ ਸਾਰੇ ਡਿਸੀਜਨ ਮੇਰੇ ਤੋਂ ਪੁੱਛ ਕੇ ਲਏ ਜਾਂਦੇ ਸੀ। ਪਾਪਾ ਨੇ ਕੋਈ ਕੰਮ ਕਰਨਾ ਹੋਵੇਗਾ, ਕਹਿੰਦੇ ਸੀਗੇ ਕਿ ਕਿਰਨ ਨੂੰ ਪੁੱਛ ਲਓ, ਉਹਨੂੰ ਜ਼ਿਆਦਾ ਪਤਾ। ਤੇ ਇੱਥੇ ਆ ਕੇ ਜਦੋਂ ਤੱਕ ਮੈਂ ਇੱਕ ਧੀ ਸੀ, ਮੈਂ ਕਿੰਨੀ ਸਮਝਦਾਰ ਸੀ, ਪਰ ਆਹ ਨੂੰਹ ਬਣ ਕੇ ਮੇਰਾ ਰੂਪ ਹੀ ਬਦਲ ਗਿਆ। ਨਹੀਂ, ਮੈਂ ਆਪਣੇ ਉੱਤੇ ਆ ਬੁਰਾਈ ਦਾ ਠੱਪਾ ਨਹੀਂ ਲੱਗਣ ਦੇਣਾ। ਮੈਂ ਨਹੀਂ ਚਾਹੁੰਦੀ ਸਾਰੇ ਮੇਰੇ ਮਾਂ-ਪਿਓ ਦੇ ਸੰਸਕਾਰ ਤੇ ਉਂਗਲ ਚੁੱਕਣ, ਤੇ ਇਹ ਵੀ ਨਹੀਂ ਚਾਹੁੰਦੀ ਕਿ ਮੇਰੇ ਆਦਮੀ ਨੂੰ ਕੋਈ ਕਵੇ ਕਿ ਤੇਰਾ ਡਿਸੀਜਨ ਕਿੰਨਾ ਗਲਤ ਸੀ, ਆ ਕਿਹੋ ਜਿਹੀ ਕੁੜੀ ਨਾਲ ਤੂੰ ਵਿਆਹ ਕਰਾਇਆ ਜਿਹੜੀ ਘਰ ਦੇ ਵਿੱਚ ਪਾੜ ਪਾਉਂਦੀ ਹੈ। ਨਹੀਂ, ਮੈਂ ਇਹਨਾਂ ਦੀ ਵੀ ਨਹੀਂ ਬੇਇੱਜ਼ਤੀ ਹੋਣ ਦੇਣੀ ਤੇ ਆਪਣੇ ਮਾਂ-ਪਿਓ ਦੀ ਵੀ ਨਹੀਂ ਹੋਣ ਦੇਣੀ। ਅੱਜ ਤੋਂ ਨੂੰਹ ਦਾ ਰੂਪ ਬਦਲੇਗਾ ਜ਼ਰੂਰ, ਪਰ ਬੁਰਾਈ 'ਚ ਨਹੀਂ, ਚੰਗਿਆਈ 'ਚ। ਇਸ਼ਿਕਾ ਕਿੱਥੇ ਆ? ਲੈ, ਉੱਥੇ ਬੈਠੀ ਹੈ। ਇਸ਼ਿਕਾ,
ਹਾਂਜੀ ਚਾਚੀ।
ਕੀ ਕਰਨ ਆ?
ਬਸ ਉਹ ਸਕੂਲ ਦੀ ਅਸਾਈਨਮੈਂਟ ਹੈਗੀ ਸੀ ਨਾ, ਉਹ ਪੂਰੀ ਕਰਦੀ ਪਈ ਸੀ।
ਬਸ ਤੂੰ ਅਸਾਈਨਮੈਂਟਾਂ ਪੂਰੀ ਕਰ ਰਿਹਾ ਕਰ। ਇੱਥੇ ਤੂੰ ਛੁੱਟੀਆਂ ਇੰਜੋਏ ਕਰਨ ਆਈ ਹੈ ਕਿ ਪੜ੍ਹਾਈ ਕਰਨ ਆਈ ਆ?
ਨਹੀਂ, ਮੈਂ ਕਿਹਾ ਥੋੜ੍ਹੀ ਜਿਹੀ ਕਰ ਹੀ ਲਵਾਂ, ਬਾਅਦ 'ਚੋਂ ਫਿਰ ਹੋਸਟਲ ਵੀ ਜਾਣਾ ਨਾ।
ਮੇਰੀ ਗੱਲ ਸੁਣ, ਮੈਂ ਨਾ ਤੇਰਾ ਸਾਰਾ ਸਟੇਸ਼ਨਰੀ ਦਾ ਸਮਾਨ ਲੈ ਆਂਦਾ ਵਾ। ਤੂੰ ਜਿਹੜੀਆਂ ਕਾਪੀਸ ਕਿਹਾ ਸੀਗਾ, ਪੈਨ ਕਿਹਾ ਸੀਗਾ, ਜੋ ਕੁਛ ਤੂੰ ਮੈਨੂੰ ਦਿੱਤਾ ਸੀ ਨਾ, ਮੈਂ ਤੇ ਤੇਰੇ ਚਾਚੂ ਕੱਲ ਮਾਰਕੀਟ ਗਏ ਸੀ ਤੇ ਸਾਰਾ ਸਮਾਨ ਵਗੈਰਾ ਲੈ ਆਂਦਾ ਵਾ। ਕਾਪੀਆਂ ਕੂਪੀਆਂ ਸਾਰੀਆਂ ਲੈ ਆਂਦੀਆਂ ਜਿਹੜੀਆਂ ਤੂੰ ਕਹੀਆਂ ਸੀ ਨਾ। ਠੀਕ ਆ ਨਾ?
Thank you ਚਾਚੀ।
ਚੱਲ ਠੀਕ ਆ। ਮੇਰੀ ਗੱਲ ਸੁਣ, ਹੁਣ ਕਦੋਂ ਤੋਂ ਜਾਣਾ ਤੂੰ ਹੋਸਟਲ?
ਇਹੀ ਪਾਪਾ ਕਹਿੰਦੇ ਤੈਨੂੰ ਕੱਲ੍ਹ ਛੱਡ ਆਵਾਂਗਾ, ਫਿਰ ਪਰਸੋਂ ਤੋਂ ਸਕੂਲ ਸਟਾਰਟ ਹੈਗੇ ਆ ਨਾ।
ਚੱਲ ਠੀਕ ਆ, ਜੇ ਤੈਨੂੰ ਕੁਛ ਹੋਰ ਚਾਹੀਦਾ ਹੈਗਾ ਨਾ, ਮੈਨੂੰ ਦੱਸ ਦੀ।
ਨਹੀਂ ਨਹੀਂ ਚਾਚੀ, ਤੁਸੀਂ ਅੱਗੇ ਇੰਨਾ ਸਮਾਨ ਲਿਆਂਦਾ, ਉਹਦੇ ਵਾਸਤੇ thank you. ਅਤੇ ਨਾਲੇ ਮੇਰੀ ਗੱਲ ਸੁਣੋ।
ਹਾਂ।
ਪਾਪਾ ਤੇ ਦਾਦੀ ਨੇ ਤਾਂ ਕਹਿ ਤਾ ਵਾ ਕਿ ਕੱਲ੍ਹ ਮੈਨੂੰ ਛੱਡ ਆਉਣਗੇ, ਤੇ ਤੁਸੀਂ ਪਾਪਾ ਨਾਲ ਇੱਕ ਵਾਰੀ ਗੱਲ ਕਰਕੇ ਵੇਖੋ ਹਾਂ।
ਗੱਲ? ਕਿਹੜੀ ਗੱਲ ਕਰਨੀ ਆ?
ਚਾਚੀ, ਮੈਂ ਸੱਚੀ ਦੱਸਾਂ, ਮੇਰਾ ਹੋਸਟਲ ਦੇ ਵਿੱਚ ਬਿਲਕੁਲ ਮਨ ਨਹੀਂ ਲੱਗਦਾ। ਭਾਵੇਂ ਉੱਥੇ ਮੇਰੀ ਫਰੈਂਡਸ ਹੈਗੀਆਂ ਨੇ, ਬਟ ਹੁਣ ਫਰੈਂਡਸ ਦੇ ਨਾਲ ਵੀ ਮੈਂ ਕਿੰਨੀਆਂ ਕੁ ਗੱਲਾਂ ਸ਼ੇਅਰ ਕਰਾਂਗੀ? ਹੁਣ ਫੈਮਿਲੀ ਤੇ ਫਰੈਂਡਸ ਦੇ ਵਿੱਚ ਡਿਫਰੈਂਸ ਤੇ ਹੁੰਦਾ ਹੀ ਹੈ ਨਾ।
ਮੇਰੀ ਗੱਲ ਸੁਣ ਇਸ਼ਿਕਾ, ਤੇਰੀਆਂ ਮੈਂ ਸਾਰੀਆਂ ਗੱਲਾਂ ਮੰਨਣ ਨੂੰ ਤਿਆਰ ਆ, ਪਰ ਵੇਖ ਤੇਰੇ ਘਰਦਿਆਂ ਨੇ ਕਿੰਨੇ ਵੱਡੇ ਤੈਨੂੰ ਹੋਸਟਲ ਪਾਇਆ ਵਾ। ਕੁਛ ਸੋਚ ਸਮਝ ਕੇ ਹੀ ਪਾਇਆ ਹੋਣਾ ਵਾ ਤਾਂ ਕਿ ਤੂੰ ਵਧੀਆ ਪੜ੍ਹ ਲਿਖ ਜਾਵੇਂ, ਇਸ ਕਰਕੇ ਪਾਇਆ ਹੋਣਾ ਵਾ। ਮੈਂ ਹੁਣ ਕੀ ਕਵਾਂ ਘਰਦਿਆਂ ਨੂੰ?
ਚਾਚੀ, ਪੜ੍ਹਾਉਣ ਦੀ ਤਾਂ ਗੱਲ ਇੱਕ ਸਾਈਡ 'ਤੇ ਹੈਗੀ ਹੈ, ਤੇ ਜਦੋਂ ਮੈਂ ਇੰਨਾ ਸੈਡ ਹੁੰਦੀ ਹਾਂ ਉਦੋਂ ਮੇਰੇ ਕੋਲ ਤਾਂ ਕੋਈ ਨਹੀਂ ਨਾ ਹੁੰਦਾ।
ਇਸ਼ਿਕਾ, ਮੈਂ ਘਰਦਿਆਂ ਨਾਲ ਗੱਲ ਕਰਕੇ ਵੇਖਾਂਗੀ, ਭਾਬੀ ਜੀ ਨਾਲ। ਮੇਨ ਤੇ ਵੇਖ ਤੇਰੀ ਮੰਮਾ ਨੂੰ ਹੀ ਹੈਗਾ ਨਾ, ਉਹ ਮੰਨਣਗੇ ਤੇ ਆਪਾਂ ਹੋਸਟਲ ਛੱਡਣ ਬਾਰੇ ਸੋਚਾਂਗੇ। ਨਾਲੇ ਹੁਣ ਤੇਰੀ ਕਲਾਸ ਹਜੇ ਕੰਪਲੀਟ ਤੇ ਹੋਈ ਨਹੀਂ ਆ, ਉਹ ਕੰਪਲੀਟ ਕਰੇਂਗੀ ਤੇ ਫਿਰ ਤੂੰ ਨੈਕਸਟ ਕਲਾਸ ਦੇ ਵਿੱਚ ਜਾਏਂਗੀ ਨਾ। ਮੈਂ ਤੇ ਪੂਰੀ ਕੋਸ਼ਿਸ਼ ਕਰਾਂਗੀ। ਮੇਰਾ ਵੀ ਜੀਅ ਕਰਦਾ ਵਾ ਕਿ ਤੂੰ ਇੱਥੇ ਹੀ ਰਵੇਂ, ਇੱਥੇ ਹੀ ਹੱਸੇ ਖੇਡੇ। ਕੀ ਕਹਿੰਦੇ ਆ, ਤੂੰ ਸਾਰਾ ਬਚਪਨ ਤੇ ਆਪਣਾ ਹੋਸਟਲ ਦੇ ਵਿੱਚ ਗੁਜ਼ਾਰ ਲਿਆ ਵਾ, ਪਰ ਜਿਹੜੀ ਅੱਗੇ ਦੀ ਤੇਰੀ ਲਾਈਫ ਹੈਗੀ ਨਾ, ਉਹ ਘਰਦਿਆਂ ਦੇ ਵਿੱਚ ਬੀਤੇ। ਕਿਉਂਕਿ ਬੱਚਾ ਠੀਕ ਆ, ਸਕੂਲੋਂ ਹੋਸਟਲ ਦੇ ਵਿੱਚੋਂ ਬੜਾ ਕੁਛ ਸਿੱਖਦਾ ਵਾ, ਬੜਾ ਕੁਛ ਕੀ ਕਹਿੰਦੇ ਆ ਉਹਨੂੰ ਮਿਲਦਾ ਵਾ, ਬਟ ਜੋ ਚੀਜ਼ਾਂ ਉਹ ਆਪਣੇ ਘਰ ਦੇ ਵਿੱਚੋਂ ਸਿੱਖਦਾ ਨਾ, ਉਹ ਇੱਕ ਹੋਸਟਲ 'ਚੋਂ ਨਹੀਂ ਸਿੱਖ ਸਕਦਾ। ਘਰ 'ਚ ਉਹ ਵੇਖਦਾ ਵਾ ਕਿ ਮੇਰੇ ਕੀ ਕਹਿੰਦੇ ਆ, ਮੇਰੇ ਪਾਪਾ ਮੇਰੀ ਦਾਦੀ ਦੀ ਕਿੰਨੀ ਰਿਸਪੈਕਟ ਕਰਦੇ ਆ, ਬਾਕੀ ਸਾਰੇ ਆਪਸ 'ਚ ਕਿਸ ਤਰ੍ਹਾਂ ਰਲ ਮਿਲ ਕੇ ਰਹਿੰਦੇ ਆ। ਨਾਲੇ ਜਦੋਂ ਵੀ ਕੋਈ ਬੰਦਾ ਸੈਡ ਹੁੰਦਾ ਵਾ, ਉਦੋਂ ਉਹਨੂੰ ਫੈਮਿਲੀ ਦੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਆ। ਮੈਂ ਇਹੋ ਹੀ ਕੋਸ਼ਿਸ਼ ਕਰਾਂਗੀ ਕਿ ਘਰਦਿਆਂ ਨਾਲ ਗੱਲ ਕਰਾਂ ਕਿ ਤੈਨੂੰ ਹੋਸਟਲ ਦੇ ਵਿੱਚੋਂ ਹਟਾ ਲੈਣ।
ਸੱਚੀ ਚਾਚੀ, ਤੁਸੀਂ ਸੱਚੀ ਗੱਲ ਕਰੋਗੇ ਸਾਰਿਆਂ ਦੇ ਨਾਲ? ਚਾਚੀ, ਜੇ ਤੁਸੀਂ ਇਹ ਗੱਲ ਕਰ ਲਈ ਨਾ ਤੇ ਮੈਂ ਹਮੇਸ਼ਾ ਹੀ ਪੂਰੀ ਲਾਈਫ ਤੁਹਾਡਾ thank you ਕਰਾਂਗੀ, ਕਿਉਂਕਿ ਮੈਂ ਸੱਚੀ ਦੱਸਾਂ ਨਾ, ਹੁਣ ਮੈਂ ਹੋਸਟਲ ਲਾਈਫ ਤੋਂ ਅੱਕ ਚੁੱਕੀ ਹਾਂ ਤੇ ਹੁਣ ਮੈਂ ਮੇਰੇ ਘਰਦਿਆਂ ਦੇ ਨਾਲ ਪਿਆਰ ਦੇ ਨਾਲ ਰਹਿਣਾ ਚਾਹੁੰਦੀ ਹਾਂ, ਕਿਉਂਕਿ ਹੋਸਟਲ ਨੇ ਮੈਨੂੰ ਸਭ ਕੁਝ ਤੇ ਦਿੱਤਾ ਹੈ, ਪਰ ਇੱਕ ਮੰਮੀ ਦਾ ਜਿਹੜਾ ਪਿਆਰ ਹੁੰਦਾ ਵਾ, ਪਾਪਾ ਦਾ ਪਿਆਰ ਹੈ, ਉਹ ਤੇ ਨਹੀਂ ਨਾ ਉਹ ਦੇ ਸਕਦਾ ਮੈਨੂੰ। ਚਾਚੀ, ਪਲੀਜ਼ ਤੁਸੀਂ ਗੱਲ ਕਰ ਲੈਣਾ।
ਹਾਂ, ਤੂੰ ਟੈਨਸ਼ਨ ਨਾ ਲੈ। ਚੱਲ ਆ ਜਾ ਹੁਣ, ਇਹਨੂੰ ਬੰਦ ਕਰ, ਆ ਜਾ ਥੱਲੇ ਚੱਲੀਏ।
ਚਲੋ ਠੀਕ ਹੈ।
ਚੱਲ ਇਹਨੂੰ ਬੰਦ ਕਰ ਦੇ, ਮੈਂ ਥੱਲੇ ਚੱਲੀ, ਆ ਜੀ।
ਹਾਂ ਹਾਂ, ਠੀਕ।
ਚੱਲ ਇਸ਼ਿਕਾ, ਆ ਜੀ ਥੱਲੇ ਫਿਰ। ਚਲੋ, ਮੈਂ ਰਸੋਈ 'ਚ ਜਾਵਾਂ। ਦਾਦੀ, ਤੁਸੀਂ?
ਹਾਂ, ਇੱਧਰ ਆ, ਇੱਧਰ ਆ।
ਕੀ ਕੀ ਹੋਇਆ? ਹੁਣ ਕੀ ਹੋਇਆ?
ਇੱਧਰ ਆ।
ਕੀ ਹੋਇਆ ਦਾਦੀ ਜੀ?
ਇੱਧਰ ਆ ਬੇਟਾ।
ਹਾਂਜੀ, ਦੱਸੋ।
ਇੱਧਰ ਆ, ਆ ਮੇਰੇ ਕੋਲ ਬੈਠ।
ਕੀ ਹੋਇਆ ਦਾਦੀ ਜੀ? ਮੈਨੂੰ ਕਾਹਤੋਂ ਖਿੱਚ ਕੇ ਲੈ ਆਏ ਜੀ ਉਧਰੋਂ?
ਤੈਨੂੰ ਮੈਂ ਕਿੰਨੀ ਵਾਰੀ ਕਿਹਾ ਵਾ ਕਿ ਇਹਦੇ ਮੱਥੇ ਬਹੁਤਾ ਨਾ ਲੱਗਿਆ ਕਰ।
ਕਿਹਦੇ ਮੱਥੇ?
ਇਸ਼ਕਾ ਦੇ। ਤੇ ਤੂੰ ਕਿਉਂ ਕਹਿਣ ਡਈ ਆ ਇਹ ਤੂੰ ਹੋਸਟਲ ਚੋਂ ਹਟਾ ਦਿਓ? ਕਿਉਂ ਹਟਾ ਦਿਓ?
ਉਹ ਦਾਦੀ ਜੀ, ਉਹਦਾ ਜੀ ਨਹੀਂ ਲੱਗਦਾ ਹੋਸਟਲ ਦੇ ਵਿੱਚ। ਉਹਨੇ ਆਪ ਹੀ ਕਿਹਾ ਸੀਗਾ ਕਿ ਜਦੋਂ ਮੈਂ ਸੈਡ ਹੁੰਦੀ ਆ, ਮੈਨੂੰ ਫੈਮਿਲੀ ਦੀ ਲੋੜ ਹੁੰਦੀ ਆ, ਫਰੈਂਡਸ ਭਾਵੇਂ ਹੈਗੀਆਂ ਵਾ। ਇਸ ਕਰਕੇ ਮੈਂ ਸੋਚਿਆ ਚੱਲ ਕੋਈ ਗੱਲ ਨਹੀਂ, ਉਹਦੀ ਮੰਮੀ ਨਾਲ ਮੈਂ ਗੱਲ ਕਰਕੇ ਵੇਖਾਂਗੀ।
ਤੂੰ ਕੀ ਲੈਣਾ ਦੇਣਾ ਇਸ ਕੰਮ ਚੋਂ? ਤੇਰਾ ਕੋਈ ਮਤਲਬ ਹੈਗਾ ਇਸ ਕੰਮ ਨਾਲ? ਤੂੰ ਆਪਣੇ ਕੰਮ ਨਾਲ ਮਤਲਬ ਰੱਖਿਆ ਕਰ। ਉਹਦੀ ਮਾਂ ਜਾਣੇ ਤੇ ਉਹ ਜਾਣੇ। ਸਾਨੂੰ ਕਿਸੇ ਸਿਆਣੇ ਨੇ ਕਿਹਾ ਸੀ ਕਿ ਇਹਨੂੰ ਹੋਸਟਲ 'ਚ ਪਾਓ ਤੇ ਫੇਰ ਇਹਦੇ ਘਰ ਹੋਏਗਾ, ਪੂਜਾ ਦੇ ਹੋਇਆ ਨਾ ਬੇਟਾ। ਤੇ ਇਸ ਲਈ ਮੈਂ ਵੀ ਚਾਹੁੰਦੀ ਹਾਂ ਕਿ ਤੇਰੀ ਕੁੱਖ ਤੋਂ ਪਹਿਲਾ ਬੱਚਾ ਮੁੰਡਾ ਹੀ ਹੋਣਾ ਚਾਹੀਦਾ।
ਦਾਦੀ ਜੀ, ਤੁਸੀਂ ਕਿਹੜੀ ਸਦੀ 'ਚ ਜੀਂਦੇ ਜੇ? ਪਤਾ ਨਹੀਂ ਤੁਹਾਨੂੰ ਕਿਹੜੇ ਸਿਆਣੇ ਨੇ ਕਹਿ ਦਿੱਤਾ। ਇਸ ਤਰ੍ਹਾਂ ਦਾ ਕੁਛ ਵੀ ਨਹੀਂ ਹੁੰਦਾ। ਮੈਂ ਉਦੋਂ ਵੀ ਕਿਹਾ ਸੀਗਾ, ਜਦੋਂ ਜਿਹੜੀ ਚੀਜ਼ ਨੇ ਆਣਾ ਵਾ ਨਾ, ਉਹਨੂੰ ਕੋਈ ਨਹੀਂ ਰੋਕ ਸਕਦਾ। ਦਾਦੀ ਜੀ, ਉਹ ਵਿਚਾਰੀ ਵੇਖੋ ਨਾ, ਕਿੰਨੇ ਸਾਲ ਹੋ ਗਏ ਆ ਘਰ ਤੋਂ ਦੂਰ ਰਹਿਣ ਦੀ ਆ। ਉਹਦਾ ਵੀ ਤੇ ਜੀ ਕਰਦਾ ਹੋਣਾ ਮੈਂ ਫੈਮਿਲੀ ਦੇ ਨਾਲ ਰਵਾਂ।
ਉਹਦਾ ਜੀ ਕਰਦਾ ਤੇ ਉਹਦੇ ਮਾਪਿਓ ਸੋਚਣ, ਤੂੰ ਕਿਉਂ ਸੋਚਣੀ ਹੈ? ਤੂੰ ਕਿਉਂ ਟੈਨਸ਼ਨ ਲੈਣੀ ਹੈ ਇਸ ਗੱਲ ਦੀ? ਉਹਦੇ ਮਾਪਿਓ ਹੈਗੇ ਆ ਨਾ, ਦਾਦੀ ਹੀ ਹੈ ਨਾ, ਉਹ ਆਪੇ ਸੋਚਣ ਕਿ ਕੀ ਕਰਨਾ ਇਹਦਾ।
ਚਲੋ ਕੋਈ ਗੱਲ ਨਹੀਂ, ਮੈਂ ਵੇਖਦੀ ਹਾਂ।
ਤੂੰ ਨਹੀਂ ਕਿਸੇ ਗੱਲ ਚ ਆਉਣਾ। ਤੂੰ ਆਪਣੇ, ਤੈਨੂੰ ਜੋ ਸਮਝਾਇਆ ਨਾ ਵੀ ਇਹਦੇ ਨਾਲ ਬਹੁਤਾ ਨਾ ਰੱਖ ਤੂੰ ਆਪਣਾ, ਤੂੰ ਮੱਥੇ ਨਾਲ ਬਹੁਤਾ ਇਹਦੇ ਲੱਗਿਆ ਕਰ।
ਠੀਕ ਆ।
ਲੱਗਦਾ ਹੁਣ ਗੱਲ ਇਹਦੇ ਪੱਲੇ ਪੈ ਜਾਏਗੀ। ਇਸ਼ਕਾਂ ਤੇ ਮੈਂ ਇੱਕ ਮੋਹਰਾ ਬਣਾਇਆ ਹੈ। ਅਸਲ 'ਚ ਮੈਨੂੰ ਸ਼ੁਰੂ ਤੋਂ ਹੀ ਨਹੀਂ ਪਸੰਦ। ਮੈਂ ਇਹਨੂੰ ਘਰੋਂ ਕੱਢਣਾ ਚਾਹੁੰਦੀ ਆ। ਗੋਲਡੀ ਨੇ ਵਿਆਹ ਆਪਣੀ ਮਰਜ਼ੀ ਨਾਲ ਕਰਾਇਆ, ਮੇਰੀ ਮਰਜ਼ੀ ਨਾਲ ਥੋੜੀ ਕਰਾਇਆ। ਮੈਂ ਇਹਨੂੰ ਘਰੋਂ ਕੱਢਣਾ ਚਾਹੁੰਦੀ ਹਾਂ ਤੇ ਆਸਟ੍ਰੇਲੀਆ ਵਾਲੀ ਨੂੰ ਇੱਥੇ ਲਿਆਉਣਾ ਚਾਹੁੰਦੀ ਹਾਂ। ਹੁਣ ਪਏਗੀ ਲੜਾਈ, ਮਜ਼ਾ ਆਏਗਾ।